ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ, ਤਿਨਾਂ ਦੇ ਸੰਗ ਪਲੇ ਵੱਡੇ ਹੋਏ, ਜ਼ੋਰ ਅਜ਼ਮਾਇਸ਼ ਕੀਤੀ। ਅਕਿਰਤ ਘਣ ਪੈਂਦੇ ਖਾਂ ਬਾਰੇ ਆਪ ਜੀ ਦੇ ਨਾਲ ਬਚਨ ਸਾਂਝੇ ਕਰੀਏ। ਤੁਸੀਂ ਇੱਕ ਨਾਂ ਸੁਣਿਆ ਹੋਵੇਗਾ ਪੈਂਦੇ ਖਾਂ, ਜੋ ਕਿ ਲਵਾਰਸ ਸੀ, ਔਰ ਉਸ ਲਵਾਰਸ ਨੂੰ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੱਡਾ ਕੀਤਾ, ਪਰ ਮੱਤ ਤੇ ਪਰਦਾ ਪੈ ਗਿਆ, ਦੁਸ਼ਮਣਾਂ ਨਾਲ ਰਲ ਗਿਆ, ਮੁਗਲ ਫੌਜਾਂ ਨਾਲ ਰਲ ਕੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੰਗ ਕਰਨ ਵਾਸਤੇ ਆ ਗਏ। ਇਸ ਨੂੰ ਕਹਿੰਦੇ ਨੇ ਕਿਰਤ ਘਾਣ। ਜਿੱਥੇ ਵੱਡਾ ਹੋਇਆ, ਖਾਧਾ, ਉਹਨਾਂ ਦੇ ਸਾਹਮਣੇ ਆ ਗਿਆ ਲੜਨ ਤੇ, ਸਾਹਮਣੇ ਖੜ੍ਹਾ ਹੋ ਗਿਆ। ਔਰ ਗੁਰੂ ਸਵਾਰਿਓ, ਘਿਓ ਦੇ ਨਾਲ ਪਾਲ ਕੇ ਵੱਡਾ ਕੀਤਾ, ਕੁਸ਼ਤੀ ਜੰਗੀ ਸਿਖਲਾਈ, ਸਾਰੇ ਹੀ ਦਾਅ ਪੇਚ ਪੈਂਦੇ ਖਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿਖਾਏ। ਬਹੁਤ ਜਵਾਨ, ਲੰਮੇ ਕੱਦ ਕਾਠੀ ਦੇ ਮਾਲਕ ਸਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਔਰ ਉਹਨਾਂ ਦਾ ਵਜ਼ਨ ਗਿਣੀਏ ਤੇ ਪਿਆਰਿਓ, ਸਾਢੇ ਛੇ ਮਣ ਪੱਕਾ ਵਜ਼ਨ ਸੀ ਉਹਨਾਂ ਦਾ, ਔਰ ਬੜੇ ਜਵਾਨ ਤੇ ਬੜੇ ਨਿਡਰ ਤੇ ਬੜੇ ਦਲੇਰ ਸਨ। ਇੱਕ ਘੋੜਾ ਉਹਨਾਂ ਦਾ ਭਾਰ ਉਠਾ ਕੇ ਲੰਮਾ ਪੈਂਡਾ ਚੱਲ ਨਹੀਂ ਸੀ ਸਕਦਾ। ਸੋ ਗੁਰੂ ਸਵਾਰਿਓ, ਸਾਰੇ ਦਾਅ ਪੇਚ ਗੁਰੂ ਸਾਹਿਬ ਤੋਂ ਸਿੱਖੇ ਔਰ ਆ ਕੇ ਸਾਹਮਣੇ ਖੜ੍ਹਾ ਹੋ ਕੇ ਆਖਦਾ ਹੈ, ਤੁਸੀਂ ਮੈਨੂੰ ਸਾਰੇ ਦਾਅ ਪੇਚ ਸਿਖਾਏ ਨੇ, ਮੈਂ ਤੁਹਾਡੇ ਸਾਰੇ ਦਾਅ ਪੇਚ ਜਾਣਦਾ ਹਾਂ, ਆਓ ਮੇਰੇ ਤੇ ਕਿਹੜਾ ਦਾਅ ਚਲਾਓਗੇ? ਇੱਕ ਦੋ ਵਾਰ ਹੋਏ, ਕੁਝ ਇੱਧਰ ਕੁਝ ਉੱਧਰੋਂ, ਔਰ ਪੈਂਦੇ ਖਾਂ ਸਾਹਮਣੇ ਮੁਸਕਰਾ ਰਿਹਾ ਹੈ, ਪਰ ਇਸ ਗੱਲ ਦਾ ਪਤਾ ਨਹੀਂ ਕਿ ਜਿਹੜਾ ਹੋਣ ਵਾਲਾ ਵਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਉਣਾ ਹੈ, ਉਹਦੇ ਨਾਲ ਕੀ ਬਣਨਾ ਹੈ। ਸੋ ਸੂਰਬੀਰਤਾ ਦੇ ਯੋਧੇ ਪੂਰੇ ਵੀਰ ਰਸ ਦੇ ਵਿੱਚ ਆ ਕੇ ਐਸਾ ਵਾਰ ਪੈਂਦੇ ਖਾਂ ਦੇ ਕੀਤਾ, ਪੈਂਦੇ ਖਾਂ ਦੇ ਮੋਢੇ ਤੋਂ ਲੈ ਕੇ ਤੇ ਪਿਆਰਿਓ ਲੱਤਾਂ ਦੇ ਬੰਨ ਤੱਕ ਧੜ ਇੱਕ ਪਾਸੇ ਇੱਕ ਵਾਰ ਦੇ ਨਾਲ ਸੁੱਟ ਦਿੱਤਾ। ਕਹਿੰਦੇ ਨੇ ਕਿ ਉਸ ਵੇਲੇ ਜਦੋਂ ਉਹਦਾ ਧੜ ਥੱਲੇ ਡਿੱਗਾ, ਉਸ ਵਕਤ ਪੂਰੀ ਦੁਪਹਿਰ ਸੀ, ਕੋਈ ਇੱਕ ਡੇਢ ਵਜੇ ਦਾ ਸਮਾਂ ਸੀ, ਸੂਰਜ ਦੀਆਂ ਕਿਰਨਾਂ ਪੈ ਰਹੀਆਂ ਸਨ। ਜਦੋਂ ਪੈਂਦੇ ਖਾਂ ਡਿੱਗਾ ਤੇ ਛੇਵੇਂ ਪਾਤਸ਼ਾਹ ਇੱਕ ਗੋਡਾ ਥੱਲੇ ਤੇ ਇੱਕ ਉੱਤੇ ਕਰਕੇ ਪੈਂਦੇ ਖਾਂ ਦੇ ਕੋਲ ਆ ਕੇ ਬੈਠ ਗਏ। ਪੈਂਦੇ ਖਾਂ ਨੂੰ ਆਪਣੀ ਗੋਦੀ ਵਿੱਚ ਸਿਰ ਚੁੱਕ ਕੇ ਲੈ ਲਿਆ, ਆਪਣੀ ਢਾਲ ਦੇ ਨਾਲ ਉਸ ਦੇ ਮੁਖ 'ਤੇ ਛਾਂ ਕੀਤੀ, ਕਿਉਂਕਿ ਬੜੀ ਧੁੱਪ ਤੇਜ਼ ਪੈ ਰਹੀ ਸੀ। ਜਦੋਂ ਕੋਲ ਹੋਏ ਤੇ ਮੱਥਾ ਫੜ ਲਿਆ। ਪਾਤਸ਼ਾਹ ਕਹਿੰਦੇ, ਆਏ ਕਿਰਤ ਖਾਨ ਗੁਰੂ ਘਰ ਵਿੱਚ ਵੱਡਾ ਹੋਇਆ ਪਲਿਆ ਤੇ ਗੁਰੂ ਘਰ ਦੇ ਨਾਲ ਹੀ ਲੜਨ ਆ ਗਿਆ। ਪਾਤਸ਼ਾਹ ਕਹਿੰਦੇ, ਪੈਂਦੇ ਖਾਂ ਤੇਰਾ ਮੱਥਾ ਪੜਿਆ ਹੈ, ਤੇਰਾ ਸਮਾਂ ਥੋੜ੍ਹਾ ਰਹਿ ਗਿਆ, ਚੰਦ ਸੁਆਸ ਬਾਕੀ ਨੇ, ਕਲਮਾ ਪੜ੍ਹ ਦਰਗਾਹ ਨੂੰ ਜਾਵੇਂਗਾ। ਪੈਂਦੇ ਖਾਂ ਨੂੰ ਮਹਿਸੂਸ ਹੋਇਆ ਮੈਂ ਗਲਤੀ ਕੀਤੀ ਹੈ, ਸ਼ਰਧਾ ਆ ਗਈ। ਜਦੋਂ ਸਤਿਗੁਰੂ ਜੀ ਨੇ ਦੇਖਿਆ ਮੈਨੂੰ ਗੋਦੀ ਵਿੱਚ ਲਿਆ ਹੈ ਤੇ ਕਲਮਾ ਪੜ੍ਹਨ ਵਾਸਤੇ ਕਹਿ ਰਹੇ ਨੇ, ਪੈਂਦੇ ਖਾਂ ਕਹਿੰਦਾ, ਸਤਿਗੁਰੂ ਕਲਮਾ ਕਿਸ ਦਾ ਪੜ੍ਹਾਂ, ਤੇਰੇ ਦਰਸ਼ਨ ਕੀਤਿਆਂ ਮੇਰੀਆਂ ਅੱਖਾਂ ਦੇ ਵਿੱਚ ਆਪ ਜੀ ਦਾ ਹੀ ਰੂਪ ਆ ਰਿਹਾ ਹੈ, ਮੈਂ ਆਪ ਜੀ 'ਤੇ ਸ਼ਰਧਾ ਆ ਗਈ ਹੈ, ਸੋ ਮੇਰੇ ਵਾਸਤੇ ਕਲਮਾ ਵੀ ਤੁਸੀਂ ਹੋ, ਮੇਰੇ ਵਾਸਤੇ ਸੱਚਖੰਡ ਭੇਜਣ ਵਾਲੇ ਵੀ ਤੁਸੀਂ ਹੋ, ਮੇਰੇ ਹੋਈਆਂ ਭੁੱਲਾਂ ਨੂੰ ਇੱਥੇ ਬਖਸ਼ ਦਿਓ, ਕਿਉਂਕਿ ਮੈਂ ਗਲਤੀ ਕੀਤੀ। ਮੈਂ ਚੁੱਕਣਾਂ ਦੇ ਵਿੱਚ ਆ ਕੇ, ਹੰਕਾਰ ਵਿੱਚ ਆ ਕੇ ਇਹ ਸੋਚਿਆ ਸੀ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਰੋਬਰ ਮੇਰਾ ਕੱਦ ਕਾਠ ਹੈ, ਬਰੋਬਰ ਦੀ ਮੇਰੀ ਸਿਖਲਾਈ ਹੈ, ਬਰੋਬਰ ਦਾ ਹੀ ਮੇਰੀ ਜ਼ੋਰ ਅਜ਼ਮਾਇਸ਼ ਸੀ ਅਤੇ ਮੈਂ ਗੁਰੂ ਸਾਹਿਬ ਨੂੰ ਹਰਾ ਲਵਾਂਗਾ, ਪਰ ਨਹੀਂ, ਮੈਂ ਹੰਕਾਰ ਵਿੱਚ ਸੀ, ਤੁਸੀਂ ਸ਼ਰਧਾ ਦੇ ਘਰ ਵਿੱਚ ਸੀ, ਸੋ ਕਿਰਪਾ ਕਰੋ ਮੈਨੂੰ ਬਖਸ਼ ਦਿਓ। ਤੂੰ ਆਪ ਹੀ ਅੱਲਾ ਦਾ ਰੂਪ ਹੈ ਅਤੇ ਧਰਤੀ 'ਤੇ ਆਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਖੀਰਲੇ ਸਵਾਸਾਂ ਵਿੱਚ ਉਸ ਪੈਂਦੇ ਖਾਂ ਨੂੰ ਬਖਸ਼ ਦਿੱਤਾ। ਸਤਿਗੁਰੂ ਕਹਿੰਦੇ ਅਖੀਰਲੇ ਸਵਾਸਾਂ ਵਿੱਚ ਸ਼ਰਧਾ ਆ ਗਈ, ਪ੍ਰਵਾਨ ਹੋ ਗਿਆ। ਸਿੱਖਿਆ ਇਸ ਤੋਂ ਇਹ ਮਿਲਦੀ ਹੈ, ਵੱਡੇ ਤੋਂ ਵੱਡਾ ਕਿਰਤ ਘਾਣ ਵੀ ਜੇ ਗੁਰੂ ਚਰਨਾਂ ਵਿੱਚ ਢਹਿ ਪਵੇ ਤਾਂ ਉਹ ਬਖਸ਼ਿਆ ਜਾਂਦਾ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਗੁਰੂ ਨਾਨਕ ਦੇ ਘਰ ਦਾ ਪਿਆਰਿਓ ਐਸਾ ਹੀ ਬਿਰਦ ਹੈ। ਸੋ ਹਰ ਇੱਕ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਵਾਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਨੂੰ ਬਖਸ਼ ਦਿੱਤਾ, ਉਸ ਦੀ ਬੰਦ ਖਲਾਸੀ ਹੋ ਗਈ। ਪੈਂਦੇ ਖਾਂ ਸੱਚਖੰਡ ਪਿਆਨਾ ਕਰ ਗਿਆ। ਸੋ ਇਹ ਸੀ ਪਿਆਰਿਓ ਪੈਂਦੇ ਖਾਂ ਦਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਨੂੰ ਪਸੰਦ ਆਵੇਗਾ। ਮਿਹਰ ਭਰਿਆ ਹੱਥ ਰੱਖਿਆ ਕਰੋ, ਅਸੀਸਾਂ ਦੇਵਿਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।